ਇਹ ਖਾਂ ਮੁਕਰੀਆ ਸਾਡੇ ਇੱਕ ਹੱਲ ਤੋਂ ਨਾ ਟਿਫੋਨ ਆਇਆ ਕਿ ਤੁਹਾਡੇ ਘਰ ਤੋਂ ਕਮਾ ਨਿਕਲ ਗਿਆ ਅਸੀਂ ਆ ਪੁੰਜ ਪੁੰਜ ਤੁਹਾਡੇ ਕਾਫੀ ਅੱਖ ਦੇ ਕਬੂਤਰੀ। ਪੋਚਿਆ ਤੇ ਹੋਈ ਵਧੀਆ ਦੀਵਾਲੀ ਲਾਵਾਂਗੇ। ਕੋਈ ਦੀਵਾਲੀ ਲਾਵਾਂਗੇ। ਅਸੀਂ ਤੋਂ ਪਹਿਲਾ ਨਰਾਤਾ ਵਾ ਜੋ ਮਾਤਾ ਮਾਣੀ ਤੇ ਜੂਰ ਹੋਵੇ। ਇਹ ਫਸਟ ਵੀ ਲਾਨੇ ਹੁਣ ਕਿੰਨਾ ਕਿ ਸੜਿਆ ਹੈਗਾ ਜੀ ਮੇਸਾ ਨਾਲ ਕਾਫੀ ਨਿਸਾਨਾ ਤੇ ਇਹ ਸਾਖ ਨਹੀਂ ਸੰਕੋਚ ਨਹੀਂ ਬੱਜਿਆਗਾ ਸਭ ਸਾੜੀ। ਕਾਫੀ ਜਿਆਦਾ ਅੱਗ ਮੁੰਡਿਆਂ ਨੇ ਕਾਫੀ ਮਿਹਨਤ ਕੀਤੀ ਹੈ ਤੇ ਸ਼ਟਰ ਪਾੜ ਕੇ ਇਹਨਾਂ ਨੂੰ ਕੰਟਰੋਲ ਕੀਤਾ ਜਿਹੜਾ ਬਲਾਸਟ ਹੁੰਦਾ ਵਾ ਕਿੰਨੀ ਆਵਾਜ਼ ਦੀ ਕਿ ਆਵਾਜ਼ ਸਰੋਥੀ ਜਿਵੇਂ ਸਿਲੰਡਰ ਫਟਦਾ ਇਸ ਤਰੀ ਹੁੰਦੀ ਆਵਾਜ਼ ਉਹਦੇ ਨਾਲ ਫਿਰ ਅੱਗ ਜਿਹੜਾ ਪਿੱਛੇ ਗੈਸ ਹੈ ਜਿਹੜੀ ਉਹਦੇ ਨਾਲ ਅੱਗ ਜਿਆਦਾ ਜਿਆਦਾ ਫੈਲ ਗਈ तकरीबन ਸ਼ਾਰਟ ਸਰਕਟ ਹੋਣ ਕਰਕੇ ਉਹਨਾਂ ਦੇ ਦੱਸਣ ਮੁਤਾਬਕ ਹੀ ਅਹੀ 11 ਨਿਕਲਦੀ ਦੇਖਿਆ ਸ਼ਾਰਟ ਸਰਕਟ ਹੋਣ ਕਰਕੇ ਅੰਦਰ ਜਿਹੜੀ ਅੱਗ ਲੱਗੀ ਹੈ ਬਾਕੀ ਸਭ ਠੀਕ ਹੈ ਜੀ ਸੇਫ ਹੈ ਅੱਗ ਜਿਹੜੀ ਆ ਉਹਦੇ ਕਾਬੂ ਪਾ ਲਿਆ ਗਿਆ ਤੇ ਅਸੀਂ ਜਿਹੜਾ ਫਾਇਰ ਬ੍ਰਿਗੇਡ ਦਾ ਧੰਨਵਾਦ ਕਰਦੇ ਜਿਹੜੇ ਮੌਕੇ ਤੇ ਪਹੁੰਚੇ ਮੈਂ ਨਾ ਫ਼ਰਾਂਜੀ ਸਿੰਘ ਜੀ ਤੁਮ ਜੀ ਕਾਦਾ ਗਦਾਮ ਸੀ ਕਿਹਦਾ ਗਦਾਮ ਸੀ ਕੀ ਹੋਇਆ ਇਹ ਮੇਰਾ ਇਲੈਕਟ੍ਰੋਨਿਕ ਸ਼ੋਅਰੂਮ ਹੈ ਭਾਈਆਂ ਜੀ ਸਾਡੇ ਸਟਾਰ ਲੈਕ ਵਰਲਡ ਉੱਥੇ ਮੈਂ ਸ਼ੋਰੂਮ ਇਹ ਮੇਰਾ ਡਾਉਨ ਸੀ ਸੈਕਰੀਆ ਪਰਚੇਜ ਕੀਤਾ ਇਹ ਦੁਬਾਰਾ ਇਹ ਸਾਨੂੰ ਫ੍ਰੀ ਰਾਤ ਸਾਡੀ 7:00 8:00 ਹੋਣ ਆਇਆ ਜੀ ਤੁਹਾਡੇ ਗਦਾਮ ਤੋਂ ਘਮਾ ਨਿਕਲ ਗਿਆ ਅਸੀਂ ਆ ਪਹੁੰਚ ਪਹੁੰਚ ਸਾਡੇ ਕਾਫੀ ਹੱਕ ਦੇ ਖਬੂਜੇ ਜਿਹੜੇ 5 ਬਿਗੜ ਬਿਗਾਈਆਂ 15-20 ਮਿੰਟ ਤੱਕ ਲੜੀਆਂ ਆ ਆਚਨਲ ਵਾਲਾ ਤੇ ਕਾਬੂ ਪਾਇਆ ਪਰ ਫੇਰ ਵੀ ਤੁਹਾਡਾ ਇੰਨਾ ਵੀ ਸੌਗੀ ਸਾਰਾ ਹੀ ਕਿ ਕੀ ਸੋਚਿਆ ਜੀ ਜੋ ਸਟਾਕ ਲਿਆ ਸੀ ਸਟਾਕ ਘਟਿਆ ਤੇ ਹੋਈ ਵਧੀਆ ਦਿਵਾਲੀ ਲਾਵਾਂਗੇ ਬਹੁਤ ਦਿਵਾਲੀ ਲਾਵਾਂਗੇ ਆ ਅਸੀਂ ਚਲੋ ਪਹਿਲਾਂ ਨਰਾਤਾ ਵਾ ਜੋ ਮਾਤਾ ਮਾਨੀ ਨੂੰ ਬਜੂਰ ਹੋਵੇ ਜਦੋਂ ਇਹ ਲਿਆ ਸੀ ਕਿ ਸਾਰਾ ਕੈਸ਼ ਰਿਆ ਸੀ ਤੇ ਮੇਰਾ ਚੱਲਦਾ ਵਾ ਡਿਸਟ੍ਰੀਬਿਊਟਰ ਦੇ ਸਾਡੇ ਉਹਨਾਂ ਨਾਲ ਆਪੇ ਬਾ ਮੰਤਰੀ ਜਾਂਦੇ ਨੇ ਹਿਮੜ ਜਾਂਦੀ ਹੈ ਸਰੋਦਾਰ ਪਦਾਰਸ਼ੀ 25% ਆਧਾਰ ਹੀ ਹੁੰਦਾ ਆ ਕੀ ਦੇਖੋ ਕਿੰਨਾ ਕਲੈਕਸ਼ਨ ਦੇਖੋ ਐਟਵੀ ਲਾਨੇ ਹਣ ਕਿੰਨਾ ਕੇ ਸੜਿਆ ਹੈਗਾ ਜੀ ਮੇਰੇ ਨਾਲ ਕਾਫੀ ਨਿਸ਼ਾਨਾਤ ਵੀ ਆ ਗਿਆ ਕਾਫੀ ਨਿਸ਼ਾਨ ਕੁਝ ਵੀ ਨਹੀਂ ਬਚਿਆਗਾ ਸਭ ਸੜ ਗਿਆ ਸਾਰਾ ਗਡਾਉਨ ਚ ਸਾਰਾ ਗਡਾਉਨ ਚ ਕੀ ਕੁਝ ਪਿਆ ਮੇਰੇ ਸੀਸੀ ਅਲੜੀਆਂ ਸੀ ਗਰਜੇ ਇੱਜਾ ਵਾਸ਼ਿੰਗ ਸੀ ਨਾ ਯੂਜ਼ਰ ਦੀ ਜਾਨੀ ਨੁਕਸਾਨ ਨਹੀਂ ਜਾਨੀ ਨੁਕਸਾਨ ਨਹੀਂ ਹੈ ਗਡਾਉਨ ਸਾਰਾ ਸੜ ਗਿਆ ਔਰ ਬਰਨ ਚਾਨ ਸਾਰਾ ਸਾੜ ਕੇ ਜੀ ਇੱਕ ਸਾੜੋ ਕੁਛ ਵੀ ਨਹੀਂ ਬਚਿਆ ਮੈਂ ਨੀਰੇਸ਼ ਸ਼ਰਮਾ ਫਾਇਰ ਆਫਸਰ ਨਗਰ ਨਿਗਮ ਬਟਾਲਾ ਤੋਂ ਸਾਨੂੰ ਇਹ 7:45 ਮਿੰਟ ਦੇ ਆਸ-ਪਾਸ ਹੀ ਲੱਗੀ ਆ ਫਾਇਰ ਕਾਲ ਜਿਹੜੀ ਤੁਰੰਤ 5 ਮਿੰਟ ਦੇ ਜਿਹੜੀਆਂ ਗੱਡੀਆਂ ਤੰਨੋਟ ਹੋਈਆਂ ਇਹ 7:50 ਤੇ 3:00 ਦੇ ਅੱਗੇ ਜਿਹੜੀਆਂ ਦੋਨੇ ਪੁੱਛਦੇ ਗਲੀ ਚੱਕਰੀ ਸੀਗੀ ਉਹਦੇ ਕਰਕੇ ਥੋੜਾ ਜਿਹਾ ਟਾਈਮ ਲੱਗਦਾ ਅੰਦਰ ਗੱਡੀਆਂ ਆ ਚੁੱਕੀ ਪਾਈਪਾਂ ਅਨੁਸਾਰ ਤੋਂ ਮੁੰਡਿਆਂ ਨੇ ਕੰਮ ਸ਼ੁਰੂ ਕਰਤਾ ਸੀ ਤੇ ਕਾਫੀ ਜ਼ਿਆਦਾ ਸੀ ਆਟ ਮੈਂਨੇ ਕਾਫੀ ਮਿਹਨਤ ਕੀਤੀ ਆ ਤੇ ਸ਼ਟਰ ਪਾੜ ਕੇ ਤੇ ਆਗ ਨੂੰ ਕੰਟਰੋਲ ਕੀਤਾ ਕਿੰਨਾ ਕ੍ਰਿਸ਼ਕੀ ਸੀ ਇਹ ਵਿਦਿਆਨਸਨ ਇਹਦੇ ਵਿੱਚ ਸਰ ਅੰਦਰ ਏਸੀ ਵੀ ਸੀਗੇ ਰੇਜ ਵੀ ਸੀਗੇ ਤੇ ਉਹ ਹੀ ਢੋਣਾ ਉਹਨਾਂ ਦੇ ਕੰਪਰੈਸ਼ਨ ਜਿਹੜੇ ਫਟਰੇ ਸੀਗੇ ਇਹਦੇ ਕਰਕੇ ਥੋੜਾ ਜਿਆਦਾ ਦਿੱਕਤ ਆਈ ਲੇਕਿਨ ਅਸੀਂ ਫਿਰ ਵੀ ਆਪਣੇ ਕੋਈ ਤੰਦੈ ਨਾਲ ਕਿੰਨੇ ਕੁ ਬਲਾਸਟ ਦੀ ਗਿਨਤੀ ਕੋਈ ਨਹੀਂ ਸਰ ਇਹ ਮੈਂ ਕਹਿ ਦੱਸ ਸਕਦਾ ਜਿਹੜਾ ਬਲਾਸਟ ਹੁੰਦਾ ਵਾ ਕਿੰਨੀ ਆਵਾਜ਼ ਹੁੰਦੀ ਕਿੰਨਾ ਆਵਾਜ਼ ਸਰ ਉਹ ਜਿਵੇਂ ਸਿਲੰਡਰ ਫਟਦਾ ਇਸ ਤਰੀ ਹੁੰਦੀ ਆਵਾਜ਼ ਉਹਦੇ ਨਾਲ ਫਿਰ ਅੱਗੇ ਜਿਹੜਾ ਪੁੱਛ ਗੈਸ ਹੈ ਜਿਹੜੀ ਉਹਦੇ ਨਾਲ ਅੱਗ ਜਿਆਦਾ ਜਿਆਦਾ ਫੈਲ ਗਈ ਕਿੰਨਾ ਕੁਸ਼ਕ ਬਿਸਕ ਤੱਕ ਆਪੀ ਸੀ ਗਈ ਕੀ ਲੱਗਦਾ ਜਿਸ ਤਰ੍ਹਾਂ ਇਹ ਹੋ ਸਕਦਾ ਇਹ ਹੰਦੇ ਸਰ ਅਨਲਿਸਿਸ ਕਰਾਂਗੇ ਦੀ ਵੀ ਕੀ ਕਾਰਨ ਹੋ ਸਕਦਾ ਸ਼ਟਰ ਬੰਦ ਸਮਾਨ ਇਹਦਾ ਜਿਹੜਾ ਖਾਲ ਰਹੀ ਪੁੱਛਿਆ ਨਹੀਂ ਮਾਲਕਾ ਉਹ ਵੀ ਕਿੰਨਾ ਮਟੀਰੀਅਲ ਸੀਗਾ ਕੀ ਸੀਗਾ ਜੋ ਵੀ ਉਹ ਦੱਸਣ ਉਹ ਨਹੀਂ ਜਾਨੀ ਕੋਈ ਨਹੀਂ ਮਾਲੀ ਨੁਕਸਾਨ ਵੱਡੀਆਂ ਸਾਡੀਆਂ ਜੀ 4 ਗੱਡੀਆਂ ਵੱਡੀਆਂ ਸੀਗੀਆਂ ਆਹਰਗੇਟ ਦੀਆਂ ਮਲਟੀਪਰਪਸ ਉਹ ਟਰਨ ਆਪ ਉਦੀ 4 4 5 5 ਵਾਰੀ ਹੋਈ। ਪਰ ਕੰਨ ਜਿਹੜੇ ਉਹਨਾਂ ਗੱਡੀਆਂ ਨੇ ਕਿੱਕ ਨਾਲ ਆਏ 20 20 ਗੱਡੀਆਂ ਦਾ ਮੇਰ ਫੋਰਮ ਲਾਣ। ਉਹ ਸਾਰਾ ਕੈਮੀਕਲ ਵਰਤਿਆ ਕਿਉਂਕਿ ਫੋਰਮ ਦੀ ਹੈ ਜੀ ਅੰਦਰ ਉਹ ਜਿਹੜਾ ਫੋਰਮ ਹੁੰਦਾ ਹੈ ਫ੍ਰੀਜਰ ਨੂੰ ਕਵਰ ਕੀਤਾ ਹੁੰਦਾ ਉਹਦੀ ਅਗ ਸਿੱਧੀ ਧੂਆਂ ਕਾਫੀ ਜ਼ਿਆਦਾ ਸੀ ਉਹਦੇ ਕਰਕੇ ਅਸੀਂ ਕੈਮੀਕਲ ਨਹੀਂ ਵਰਤਿਆ। ਹਾਂ। ਨਾ ਉਹਦੇ ਕੰਟਰੋਲ ਰੂਮ ਤੋਂ ਨੂੰ ਫੋਨ ਆਇਆ ਸੀਗਾ ਕਿ ਇਸ ਤਰ੍ਹਾਂ ਉਹ ਲੜਾ ਬਾਲਕ ਦੇ ਸਾਹਮਣੇ ਜਿਹੜੀ ਹੈ ਕੋਈ ਸ਼ਾਪ ਹੈ ਕੋਈ ਗਦਾਮ ਹੈ ਉਹਦੇ ਵਿੱਚ ਅੱਗ ਲੱਗੀ ਹੈ ਤੇ ਅਸੀਂ ਮੌਕੇ ਤੇ ਪਹੁੰਚੇ ਆ ਆ ਕੇ ਦੇਖਿਆ ਕਿ ਇਹ ਪਰਮਜੀਤ ਸਿੰਘ ਸਟਾਰ ਇਲੈਕਟ੍ਰੋਨਿਕ ਦਾ ਜਿਹੜਾ ਵਾ ਪੂਰੀ ਦੁਕਾਨ ਜਿਹੜੀ ਹੈ ਉਹ ਹੈ ਸਿੰਬਲ ਤੋਂ ਭਾਈਆਂ ਦੀ ਹਟੀ ਦੇ ਸਾਹਮਣੇ ਇਹਦਾ ਗਦਾਮ ਸੀ ਟੀਵੀ ਬ੍ਰੇਡ ਤੇ ਇਹਦੇ ਵਿੱਚ ਇਹਨੇ ਏਸੀ ਵਗੈਰਾ ਰੱਖੇ ਸੀ ਉਹ ਜਿਹੜੀ ਅੰਦਰ तकरीबन ਸ਼ਾਰਟ ਸਰਕਟ ਹੋਣ ਕਰਕੇ ਇਹਨਾਂ ਦਾ ਦੱਸਣ ਮਤਾ ਉਹ ਕੀ ਹੈ ਕਿ ਅਹੀਂ ਕਿਆਰੇ ਨਿਕਲਦੇ ਦੇਖਿਆ ਸ਼ਾਰਟ ਸਰਕਟ ਹੋਣ ਕਰਕੇ ਅੰਦਰ ਜਿਹੜੀ ਅੱਗ ਲੱਗੀ ਹੈ ਤੇ ਫਿਰ ਵੀ ਜਿਹੜਾ ਅੱਗ ਦੇ ਕਾਰਨਾਂ ਦਾ ਲੱਭਣ ਆਸ-ਪਾਸੇ ਤੋਂ ਸੀਸੀਟੀਵੀ ਕੈਮਰੇ ਜਿਹੜੇ ਚੈੱਕ ਕਰਕੇ ਉਹ ਪਤਾ ਲਾਇਆ ਜਾਏਗਾ ਕਿ ਕੋਈ ਉਹੋ ਜਿਹੀ ਕੋ ਗੱਲ ਕੋ ਕਾਰਵਾਈ ਜ਼ਰੂਰੀ ਹੈ ਕਿੰਨਾ ਨੁਕਸਾਨ ਲੱਗਦਾ ਨੁਕਸਾਨ ਇਹ ਬਿਲਾ ਮਤਾ ਉਹ ਦੇਖਣਾ ਪੈਣਾ ਜੀ ਇਦਾਂ ਹੁਣ ਰੇਡ ਦੇ ਹਿਸਾਬ ਨਾਲ ਸਾਨੂੰ ਨਹੀਂ ਪਤਾ ਹੈਗਾ ਪਰ ਕਾਫੀ ਨੁਕਸਾਨ ਹੋਇਆ ਕੁਝ ਜਾਨੀ ਨੁਕਸਾਨ ਨਹੀਂ ਬਾਕੀ ਸਭ ਠੀਕ ਹੈ ਜੀ ਸੇਫ ਹੈ ਅੱਗ ਜਿਹੜੀ ਆ ਉਹ ਤੇ ਕਾਬੂ ਪਾ ਲਿਆ ਗਿਆ ਤੇ ਅਸੀਂ ਜਿਹੜਾ ਫਾਇਰ ਬ੍ਰਿਗੇਡ ਦਾ ਧੰਨਵਾਦ ਕਰਦੇ ਜਿਹੜੇ ਮੌਕੇ ਤੇ ਪਹੁੰਚੇ ਦੋ ਗੱਡੀਆਂ ਫਾਇਰ ਬ੍ਰਿਗੇਡ ਦੀਆਂ ਆਈਆਂ ਕਾਫੀ ਉਹਨਾਂ ਮਸ਼ਕਤ ਕੀਤੀ ਹੈ ਤੇ ਅੱਗ ਨੂੰ ਜਲਾਵਾ ਉਹ ਬੁਝਾਇਆ